ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਦਾ, ਤੇ ਬਾਈ ਦੇ ਨਾਲ ਜਸਵਿੰਦਰ ਸੰਧੂ ਦੇ ਅੱਜ ਖੇਤ ਪਹੁੰਚੇ ਆਂ, ਇਹਦੇ ਫਾਰਮ ਤੇ ਪਹੁੰਚੇ ਆਂ। ਤੇ ਆਹ ਜਿਹੜੀ ਤੁਸੀਂ ਵੇਖ ਰਹੇ ਜੇ ਮੂਲੀ, ਇਹ 2.5, 2.75 ਫੁੱਟ ਮੂਲੀ ਬਾਈ ਨੇ ਆ ਮੈਨੂੰ ਆਪਣੇ ਹੱਥੀਂ ਪੱਟ ਕੇ ਵਿਖਾਈ ਆ। ਤੇ ਮੂਲੀਆਂ ਤਾਂ ਆਪਾਂ ਵੀ ਬੜੀਆਂ, ਜਦੋਂ ਬੱਚੇ ਹੁੰਦੇ ਹਾਂ, ਨਿੱਕੇ ਹੁੰਦੇ ਹਾਂ, ਪੱਟਦੇ ਰਹੇ ਆਂ, ਖੇਤਾਂ 'ਚੋਂ ਖਾਂਦੇ ਰਹੇ ਆਂ ਪੱਟ ਪੱਟ ਕੇ, ਤੇ ਪਰ ਪਹਿਲੀ ਵਾਰੀ ਮੂਲੀ ਆ ਜਿਹੜੀ ਮੈਂ ਵੇਖੀ ਆ। ਤੇ ਜਸਵਿੰਦਰ ਸੰਧੂ ਨਾਲ ਕਰਦੇ ਆਂ ਗੱਲਬਾਤ। ਬਾਈ ਜੀ, ਇਹ ਕਦੋਂ ਕੁ ਦੀਆਂ ਬੀਜੀਆਂ ਮੂਲੀਆਂ?
ਸਤਿ ਸ੍ਰੀ ਅਕਾਲ ਜੀ, ਆਪਾਂ ਐਸ ਸੀਜ਼ਨ ਹੀ ਲਾਈਆਂ ਵਾ।
ਤੇ ਮਤਲਬ ਕਿ ਕਿੰਨਾ ਮਹੀਨਾ ਹੋ ਗਿਆ ਕਿ 1.5, 1.75 ਮਹੀਨੇ ਮਤਲਬ ਕਿ ਮੂਲੀਆਂ ਨੂੰ ਹੋ ਗਏ ਨੇ।
ਡੇਢ ਕੁ ਦੋ ਮਹੀਨੇ ਮੰਨ ਕੇ ਚੱਲੋ। ਬਾਕੀ ਇੱਥੇ ਨਾ ਪਤਾ ਕੀ ਹੈ, ਇੱਕ ਇਹ ਫਰਕ ਹੈ, ਇੱਕ ਤਾਂ ਆਪਣੀ ਜ਼ਮੀਨ ਰੇਤਲੀ ਆ, ਇੱਕ ਨਵੀਂ ਭਰਤੀ ਪਈ ਹੋਈ ਆ ਸਾਰੇ ਇਹ।
ਤੇ ਤਾਂ ਹੀ ਲੰਮੀਆਂ ਹੁੰਦੀਆਂ ਐਡੀਆਂ।
ਹਾਂਜੀ, ਹਾਂਜੀ, ਤਾਂ ਹੀ ਆਪਣੇ ਤਕਰੀਬਨ ਇਹ ਤਾਂ ਚਲੋ ਕਾਫੀ ਵੱਡੀ ਆ, ਫੁੱਟ 1.5 ਫੁੱਟ ਦੀਆਂ ਤਾਂ ਆਮ ਹੀ ਆਪਣੇ ਮੂਲੀਆਂ ਸਾਰੀਆਂ ਪਿੱਛੇ ਜਿੰਨੀਆਂ ਹੈਗੀਆਂ।
ਅੱਛਾ। ਤੇ ਹੋਰ ਇੱਥੇ ਆਪਾਂ ਇਹਦੇ ਮੂਲੀਆਂ ਤਾਂ ਚਲੋ ਆਪਣੀਆਂ ਹੋ ਗਈਆਂ, ਹੋਰ ਕਿਹੜੀ ਕਿਹੜੀ ਸਬਜ਼ੀ ਲਾਈ
ਹੋਰ ਆਪਾਂ? ਆਪਾਂ ਸਬਜ਼ੀ ਲਾਈ ਆ ਜੀ, ਮਟਰ ਲਾਏ ਹੋਏ, ਗਾਜਰਾਂ ਲਾਈਆਂ ਹੋਈਆਂ, ਚੁਕੰਦਰ ਲਾਏ ਆ, ਪਾਲਕ, ਮੇਥੀ, ਧਨੀਆ, ਗੰਢੇ ਤੇ ਲਸਣ। ਅੱਛਾ। ਸਾਰਾ ਕੁਛ ਹੀ ਆਪਾਂ ਤਕਰੀਬਨ
ਤੇ ਲਾਇਆ। ਜਦੋਂ ਗਾਜਰਾਂ ਹੋ ਗਈਆਂ ਨਾ,
ਗਾਜਰਾਂ ਤੁਹਾਨੂੰ, ਹਾਂਜੀ, ਆਪਣੇ ਗਾਜਰਾਂ ਵੀ ਹਾਂਜੀ, ਹਾਂਜੀ, ਕਿਉਂਕਿ ਉਹ ਵੀ ਇਹ ਨਵੀਂ ਭਰਤੀ ਆ, ਰੇਤਲੀ ਮਿੱਟੀ ਆ ਤੇ ਬਹੁਤ ਵੱਡੀਆਂ ਹੋਣਗੀਆਂ।
ਗਾਜਰਾਂ ਵੀ ਮੈਨੂੰ ਲੱਗਦਾ ਲੰਮੀਆਂ ਜਾਣਗੀਆਂ। ਤੇ ਇੱਕ ਗੱਲ ਆਪਾਂ ਹੋਰ ਵੀ ਆਪਣੇ ਵੇਖਣ ਵਾਲਿਆਂ ਨੂੰ ਦੱਸ ਦਈਏ ਕਿ ਬਿਨਾਂ ਰੇਹ, ਬਿਨਾਂ ਸਪਰੇ।
ਆਪਣੀ ਸਬਜ਼ੀ ਜਿੰਨੀ, ਕਿਉਂਕਿ ਆਪਣੇ ਆਪ ਦੇ ਖਾਣ ਲਈ ਆ ਤੇ ਸੱਜਣਾਂ ਬੇਲੀਆਂ ਲਈ ਲਾਈ ਆ। ਹਾਂ। ਤੇ ਆਪਾਂ ਬਿਨਾਂ ਰੇਅ ਸਪਰੇ ਤੋਂ ਆ ਹੋਈ ਕੋਈ ਇਹਦੇ ਤੇ ਉਹ ਨਹੀਂ ਕੀਤਾ।
ਬਿਲਕੁਲ। ਦੋਸਤੋ, ਇਹ ਜਿਹੜੀਆਂ ਮੂਲੀਆਂ ਨੇ, ਗਾਜਰਾਂ ਨੇ, ਕੋਈ ਵੀ ਸਬਜ਼ੀ ਲਾਈ, ਧਨੀਆ, ਪਾਲਕ, ਜੋ ਵੀ ਸਬਜ਼ੀ ਇੱਥੇ ਲੱਗੀ ਹੈ, ਉਹਨੂੰ ਕੋਈ ਖਾਦ ਨਹੀਂ ਪੈਂਦੀ, ਕੋਈ ਦਵਾਈ ਨਹੀਂ ਪੈਂਦੀ, ਸਿਰਫ ਡੰਗਰਾਂ ਦੀ ਰੂੜੀ।
ਹਾਂ, ਦੇਸੀ ਰੂੜੀ ਪਹਿਲਾਂ ਪਾਈ ਹੋਈ ਆ ਉਹ ਵੀ।
ਦੇਸੀ ਰੂੜੀ ਇਹਨਾਂ ਨੂੰ ਪਾਈ ਜਾਂਦੀ ਹੈ ਤੇ ਕੋਈ ਦਵਾਈ ਨਹੀਂ।
ਜਾਂ ਤਾਂ ਕੋਈ ਲੱਸੀ ਦਾ ਛਿੜਕਾਅ ਛਿੜਕੂ ਕਰ ਦਈ ਦਾ ਮਾੜਾ ਮੋਟਾ।
ਉਹ ਤਾਂ ਦੇਸੀ ਕੰਮ ਨੇ ਨਾ ਸਾਰੇ।
ਦੇਸੀ, ਹਾਂਜੀ, ਹਾਂਜੀ, ਹੋਰ ਕੋਈ ਨਹੀਂ।
ਉਹ ਤਾਂ ਬੜੇ ਵਧੀਆ ਕੰਮ ਨੇ। ਹਾਂ, ਤੇ ਦੋਸਤੋ, ਆਹ ਤੁਸੀਂ ਵੇਖ ਰਹੇ ਜੇ, ਇੱਕ ਵਾਰੀ ਫਿਰ ਤੁਹਾਨੂੰ ਦੱਸ ਦਈਏ ਕਿ 2.5, 2.75, ਜਿਹੜੀ ਇਹ ਫੁੱਟ ਦੀ ਮੂਲੀਆਂ ਇੱਥੇ ਪੱਟ ਕੇ ਬਾਈ ਨੇ ਆਪ
2.5, 3 ਫੁੱਟ ਦੀ ਕਿਉਂਕਿ ਆਪਾਂ ਹਜੇ ਤੁਸੀਂ ਉਵੇਂ ਅਚਾਨਕ ਆ ਗਏ, ਨਹੀਂ ਆਪਾਂ ਉਹ ਲੈ ਕੇ ਆਉਂਦੇ ਨਾ ਨਾਲ ਗਿਣਤੀ ਵਾਲਾ, ਫੇਰ ਆਪਾਂ ਪੂਰੀ ਵਿਖਾ
ਨਹੀਂ, ਨਹੀਂ, ਆਪਣੇ ਲੱਗ ਹੀ ਜਾਂਦਾ ਪਤਾ, ਗਿੱਠਾਂ ਨਹੀਂ ਲਾਇਆ ਹੋਇਆ, ਇੱਕ, ਦੋ ਤੇ ਤਿੰਨ ਤੇ ਚਾਰ ਗਿੱਠਾਂ ਹਿਸਾਬ ਲਾ ਲਓ ਤੁਸੀਂ ਵੀ ਇੰਨਾ ਕੁ ਬਣ ਹੀ ਜਾਣਾ।
ਹਾਂਜੀ, ਹਾਂਜੀ।
ਤੇ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਜੇ, ਮੇਰੇ ਚੈਨਲ buta gulamiwala ਨੂੰ ਲਾਈਕ ਫੋਲੋ ਜ਼ਰੂਰ ਕਰ ਲਿਆ ਜੇ। ਅਗਲੀ ਵਾਰੀ ਕਿਸੇ ਹੋਰ ਸਬਜ਼ੀ ਤੇ ਵੀ ਤੁਹਾਨੂੰ ਵੀਡੀਓ ਅਸੀਂ ਜ਼ਰੂਰ ਵਿਖਾਵਾਂਗੇ। ਓਨਾ ਚਿਰ ਲਈ ਮੈਨੂੰ ਜਸਵਿੰਦਰ ਸੰਧੂ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸ਼ੁਕਰੀਆ, ਧੰਨਵਾਦ ਜੀ।